ਪਰ ਜਦੋਂ ਤੁਸੀਂ ਘਰ ਵਿੱਚ ਰਹਿ ਕੇ ਵਰਤ ਰੱਖਦੇ ਨਾ, ਤੁਹਾਨੂੰ ਲੱਗਦਾ ਕਿ ਹੁਣ ਸਾਰਾ ਦਿਨ ਪ੍ਰਾਰਥਨਾ ਹੀ ਕਰੀ ਜਾਵਾਂ, ਤੇ ਚੱਲ ਇਦਾਂ ਕਰਦੇ 2-3 ਡਰਾਮੇ ਦੇਖ ਲੈਨੇ, ਟਾਈਮ ਪਾਸ ਹੋ ਜਾਊਗਾ, ਭੁੱਖ ਜਿਹੜੀ ਆ ਫੀਲ ਨਹੀਂ ਹੋਊਗੀ। ਤੇ ਉਹ ਭੁੱਖ ਨਾ ਫੀਲ ਹੋਵੇ ਇਸ ਲਈ ਉਹ ਆਪਣੇ ਆਪ ਨੂੰ ਜਾਂ ਮੂਵੀ ਵਿੱਚ ਬਿਜ਼ੀ ਕਰਨਗੇ ਜਾਂ ਕਿਸੇ ਦੇ ਘਰ ਚਲੇ ਜਾਣਗੇ, ਕਹਿਣਾ ਸ਼ਾਮਾਂ 5 ਮਸੀਂ ਵੱਜਣੇ ਆ ਤੇ 5 ਵਜੇ ਤੱਕ ਕਿੱਦਾਂ ਭੁੱਖੇ ਰਹਿਣਾ, ਜੇ ਮੈਂ ਵਿਹਲਾ ਬੈਠਾ ਰਿਹਾ ਮੈਨੂੰ ਤੇ ਭੁੱਖ ਹੀ ਲੱਗੀ ਜਾਣੀ ਆ, ਤੇ ਚੱਲ ਕਿਤੇ ਟਾਈਮ ਪਾਸ ਕਰ ਆਉਨੇ, ਹੋਰ ਨਹੀਂ ਕੁਛ, ਚੱਲ ਕਿਸੇ ਨੂੰ ਵੀਡੀਓ ਕਾਲ ਹੀ ਲਾ ਲੈਨੇ ਆ। ਤਾਂ ਇਹ ਵਰਤ ਰੱਖਣ ਦਾ ਤਰੀਕਾ ਨਹੀਂ ਆ। ਵਰਤ ਰੱਖ ਕੇ ਮੂਵੀਜ਼ ਦੇਖ ਕੇ ਟਾਈਮ ਪਾਸ ਕਰਨਾ ਇਹ ਸਹੀ ਨਹੀਂ ਆ। ਭੁੱਖ ਤੁਹਾਨੂੰ ਲੱਗੇ ਇਸੇ ਲਈ ਤਾਂ ਤੁਸੀਂ ਰੋਟੀ ਛੱਡੀ ਆ ਨਾ ਕਿ ਤੁਹਾਨੂੰ ਬਾਰ-ਬਾਰ ਭੁੱਖ ਮਹਿਸੂਸ ਕਰਵਾਵੇ ਕਿ ਤੇਰਾ ਅਸਲ ਵਿਸ਼ਾ ਕੀ ਆ, ਤੂੰ ਅਸਲ ਵਿੱਚ ਭੁੱਖਾ ਕਿਉਂ ਆ। ਤੈਨੂੰ ਬਾਰ-ਬਾਰ ਯਾਦ ਆਵੇ ਮੈਂ ਪ੍ਰਾਰਥਨਾ ਕਰਨੀ ਆ, ਤੈਨੂੰ ਬਾਰ-ਬਾਰ ਯਾਦ ਆਵੇ ਮੈਂ ਕਿਸ ਵਿਸ਼ੇ ਲਈ ਪ੍ਰਾਰਥਨਾ ਕਰਨੀ ਆ। ਛੱਡਣੀ ਰੋਟੀ ਨਹੀਂ ਆ, ਰੋਟੀ ਛੱਡ ਕੇ ਤਾਂ ਸਿਰਫ ਤੁਹਾਨੂੰ ਯਾਦ ਆ ਰਿਹਾ ਕਿ ਮੈਂ ਬੁਰਾਈ ਛੱਡਣੀ ਆ, ਮੈਂ ਬਦੀ ਛੱਡਣੀ ਆ, ਝੂਠ ਬੋਲਣਾ ਛੱਡਣਾ, ਗਲਤ ਚੀਜ਼ਾਂ ਵੇਖਣੀਆਂ, ਬੋਲਣੀਆਂ, ਸੁਣਨੀਆਂ ਛੱਡਣੀਆਂ ਆ। ਤਾਂ ਇਸ ਲਈ ਜਿਹੜੇ ਇਨਸਾਨ ਨੇ ਰੋਟੀ ਦੇ ਨਾਲ ਨਾਲ ਬਾਕੀ ਚੀਜ਼ਾਂ ਵੀ ਛੱਡੀਆਂ, ਉਹ ਗਵਾਹੀ ਦੇ ਨਾਲ ਆ ਗਿਆ। ਪਰ ਇੱਕ ਵਿਅਕਤੀ ਆ, 7 ਵਰਤ ਰੱਖੇ ਹੋਏ ਆ, ਪਰ ਉਹਨੇ ਹੋਰ ਕੋਈ ਆਪਣੀ ਆਦਤ ਨਹੀਂ ਬਦਲੀ, ਕੋਈ ਉਹਨੇ ਆਪਣੇ ਮਨ ਦੇ ਵਿਚਾਰ ਨਹੀਂ ਬਦਲੇ, ਕੋਈ ਉਹਨੇ ਆਪਣਾ ਜੀਵਨ ਨਹੀਂ ਬਦਲਿਆ। ਤੇ ਕਿੱਦਾਂ ਉਹਦੇ ਵਰਤ ਦੂਜੇ ਦੇ ਵਰਤ ਦੇ ਬਰਾਬਰ ਹੋ ਸਕਦੇ ਆ? ਗਿਣਤੀ ਵਿੱਚ ਬਰਾਬਰ ਹੋ ਸਕਦੇ ਆ, ਪਰ ਤੱਕੜੀ ਵਿੱਚ ਬਰਾਬਰ ਨਹੀਂ ਤੋਲੇ ਜਾਣਗੇ। ਤੁਸੀਂ ਸਮਝ ਰਹੇ ਹੋ? ਤਾਂ ਅਗਰ ਅਸੀਂ ਪ੍ਰੇਅਰ ਕਰਦੇ ਹਾਂ ਤਾਂ ਕਈ ਵਾਰੀ ਕੁਝ ਚੀਜ਼ਾਂ ਨਾ ਸਾਨੂੰ ਮੂੰਹ ਜ਼ਬਾਨੀ ਯਾਦ ਹੋ ਜਾਂਦੀਆਂ ਹੈ। ਜਿੱਦਾਂ ਕਹਿ ਲਓ ਕਿ ਲੇਡੀਜ਼ ਜਿਹੜੀਆਂ ਸਿਲਾਈ ਕਢਾਈ ਜਾਣਦੀਆਂ ਆ, ਜਾਂ ਤੁਸੀਂ ਦੇਖਿਓ ਕਿ ਭੈਣਾਂ ਗੰਢੇ ਵੀ ਕੱਟਣਗੀਆਂ ਨਾ ਤੇ ਉਹਨਾਂ ਨੇ ਕਰਦ ਵੱਲ ਨਹੀਂ ਵੇਖਦੀਆਂ ਹੁੰਦੀਆਂ, ਉਹਨਾਂ ਨੇ ਟਕਾਟਕ ਗੰਢੇ ਕੱਟੀ ਜਾਣੇ ਤੇ ਗੱਲਾਂ ਉਹਨਾਂ ਨੇ ਕਰੀ ਜਾਣੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਪ੍ਰੈਕਟਿਸ ਹੋ ਗਈ ਆ ਤੇ ਕਰਦ ਉਹਨਾਂ ਦੇ ਵੱਜਦੀ ਵੀ ਨਹੀਂ। ਜਾਂ ਜਿਹਨੂੰ ਸਿਲਾਈਆਂ ਬੁਣਦੀਆਂ ਆ, ਉੱਨ ਦੇ ਨਾਲ ਕੋਟੀਆਂ ਬੁਣਦੀਆਂ, ਸਵੈਟਰ ਬੁਣਦੀਆਂ, ਤੁਸੀਂ ਵੇਖੋ ਉਹ ਹਰੇਕ ਕੁੰਡਾ ਸਿਲਾਈ ਵੱਲ ਦੇਖ ਕੇ ਨਹੀਂ ਪਾਉਂਦੀਆਂ। ਉਹਨਾਂ ਨੂੰ ਪ੍ਰੈਕਟਿਸ ਇੰਨੀ ਹੋ ਗਈ ਆ ਕਿ ਕਿੰਨੇ ਕੁੰਡੇ ਉਹਨਾਂ ਨੇ ਪੁੱਠੇ ਪਾਉਣੇ, ਸਿੱਧੇ ਪਾਉਣੇ, ਉਹਨਾਂ ਨੂੰ ਸਭ ਕੁਝ ਮੂੰਹ ਜ਼ਬਾਨੀ ਚੇਤੇ ਆ। ਉਹ ਗੱਲਾਂ ਕਰ ਰਹੀਆਂ ਆ, ਟੈਲੀਵਿਜ਼ਨ ਦੇਖ ਰਹੀਆਂ, ਖਬਰਾਂ ਸੁਣ ਰਹੀਆਂ ਆ ਤੇ ਨਾਲ ਦੀ ਨਾਲ ਉਹ ਆਪਣਾ ਕੰਮ ਵੀ ਕਰ ਰਹੀਆਂ ਆ।
ਬਹੁਤ ਸਾਰੇ ਲੋਕਾਂ ਨੂੰ ਨਾ ਪ੍ਰਾਰਥਨਾ ਇਦਾਂ ਯਾਦ ਹੋ ਗਈ ਆ, ਪ੍ਰਾਰਥਨਾ ਕਰਨ ਦਾ ਤਰੀਕਾ ਇਦਾਂ ਆ ਗਿਆ ਆ ਕਿ ਜਿੱਦਾਂ ਇੱਕ ਔਰਤ ਰਸੋਈ ਵਿੱਚ ਮੂੰਹ ਜ਼ਬਾਨੀ ਕੰਮ ਕਰਦੀ ਆ ਜਾਂ ਸਿਲਾਈ ਕਢਾਈ ਕਰਦੀ ਆ, ਇਦਾਂ ਉਹਨਾਂ ਨੂੰ ਯਾਦ ਹੋ ਗਿਆ। ਉਹਨਾਂ ਦਾ ਮਨ ਨਹੀਂ ਉੱਥੇ ਹੁੰਦਾ, ਸਿਰਫ ਮੂੰਹ ਜਿਹੜਾ ਆ ਨਾ ਉਹ ਸ਼ਬਦ ਬੋਲੀ ਜਾ ਰਿਹਾ ਹੈ, ਸ਼ਬਦ ਬੋਲੀ ਜਾ ਰਿਹਾ ਹੈ, ਜਿਸ ਕਰਕੇ ਉਹਨਾਂ ਦੀ ਪ੍ਰਾਰਥਨਾ ਵੀ ਜਿਹੜੀ ਆ ਉਹ ਉੱਤਰ ਲੈ ਕੇ ਨਹੀਂ ਆਉਂਦੀ।